ਆਪਣਾ ਨਾਮ ਦੱਸ ਕੇ ਤੇ ਡੀ ਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ, ਕੀ ਸਾਰਾ ਮੈਟਰ?
ਹਾਂਜੀ, ਮੇਰਾ ਨਾਮ ਰਜੇਸ਼ ਸ਼ਰਮਾ ਜੀ। ਮੈਂ ਬੀ ਆਰ ਟੀ ਐਸ depot Verka ਵਿਖੇ ਐਜ਼ ਯੂਡੀਸੀ 'ਚ ਕੰਮ ਕਰ ਰਿਹਾ ਹਾਂ। ਅਸੀਂ ਅੱਜ ਡੀਸੀ ਮੈਡਮ ਨੂੰ ਬੇਨਤੀ ਪੱਤਰ ਦਿੱਤਾ ਵਾ, ਜਿਹੜਾ ਬੀ ਆਰ ਟੀ ਐਸ metro bus ਸੇਵਾ ਸਾਲ ਦੋ ਹਜ਼ਾਰ ਉੱਨੀ ਚ ਸ਼ੁਰੂ ਹੋਈ ਸੀਗੀ, ਉਹ ਇਸ ਵੇਲੇ ਥੋ ਇੱਕ ਵਾਰੀ ਪਹਿਲਾਂ ਬੰਦ ਹੋਈ, ਹੁਣ ਫਿਰ ਦੁਬਾਰਾ ਜਿਹੜਾ ਚੱਲ ਕੇ ਥੋੜਾ ਟਾਈਮ ਫਿਰ ਬੰਦ ਹੋ ਗਈ। ਸਾਲ ਦੋ ਹਜ਼ਾਰ ਤੇਰਾਂ ਤੋਂ ਸਤਾਰਾਂ ਵਿੱਚ ਸਰਕਾਰ ਨੇ ਬੀ ਆਰ ਟੀ ਐਸ ਬੱਸਾਂ ਚਲਾਉਣ ਲਈ ਇੱਕ ਕੋਰੀਡੋਰ ਬਣਾਇਆ ਸੀਗਾ, ਜਿੱਥੇ ਤਕਰੀਬਨ ਸਾਢੇ ਪੰਜ ਸੌ ਕਰੋੜ ਦੀ ਲਾਗਤ ਆਈ ਸੀ ਤੇ ਤਰਾਨਵੇਂ ਬੱਸਾਂ ਖਰੀਦੀਆਂ, ਜਿਹਦੀ ਲਾਗਤ ਤਕਰੀਬਨ ਪੰਜਾਹ ਸੱਠ ਕਰੋੜ ਦੇ ਕਰੀਬ ਸੀਗੀ। ਉਸ ਨੂੰ ਚਲਾਉਣ ਲਈ ਸਰਕਾਰ ਨੇ ਸਾਲ ਦੋ ਹਜ਼ਾਰ ਉੱਨੀ ਵਿੱਚ ਇੱਕ ਠੇਕੇਦਾਰ ਨੂੰ ਹਾਇਰ ਕੀਤਾ ਬੱਸਾਂ ਚਲਾਉਣ ਲਈ। ਉਸ ਠੇਕੇਦਾਰ ਨੇ ਅੱਗੋਂ ਕੰਟਰੈਕਟ ਕਰ ਲਿਆ, ਸਬਲੈਟ ਕਰ ਲਿਆ ਕਿਸਾਨ ਮੋਟਰਸ ਤੇ ਖੋਖਰ ਗਰੁੱਪ ਨੂੰ, ਜਿਸ ਦੀ ਬਦੌਲਤ ਉਹਨਾਂ ਦਾ ਆਪਸੀ ਥੋੜਾ ਜਿਹਾ ਮਤਭੇਦ ਵਧਿਆ ਤੇ ਜਿਹੜਾ ਦੋਸ਼ ਹੈ ਉਹ ਸਾਰਾ ਸਰਕਾਰ ਤੇ ਉਹਨਾਂ ਨੇ ਲਾਤਾ ਤੇ ਸਾਲ ਦੋ ਹਜ਼ਾਰ ਤੇਈ, ਜੁਲਾਈ ਦੋ ਹਜ਼ਾਰ ਤੇਈ ਵਿੱਚ ਬੱਸਾਂ ਜਿਹੜੀਆਂ ਖੜੀਆਂ ਕਰਤੀਆਂ। ਉਸ ਤੋਂ ਬਾਅਦ ਜਿਹੜਾ ਵਾ ਬੱਸਾਂ ਹੁਣ ਸਾਡੇ ਜਿਹੜੇ ਮਾਨਯੋਗ ਕਮਿਸ਼ਨਰ ਸਾਹਿਬ ਨਗਰ ਨਿਗਮ ਸਰਦਾਰ ਗੁਰਪ੍ਰੀਤ ਸਿੰਘ ਔਲਖ ਜੀ, ਪਿਛਲੇ ਸਾਲ ਉਹਨਾਂ ਨੇ ਇੱਥੇ ਅੰਮ੍ਰਿਤਸਰ 'ਚ ਆਏ ਤੇ ਉਹਨਾਂ ਦੇ ਪ੍ਰਯਾਸਾਂ ਦੀ ਬਦੌਲਤ ਜਿਹੜਾ ਵਾ ਦੁਬਾਰਾ ਬੀ ਆਰ ਟੀ ਐਸ metro bus ਸੇਵਾ ਸ਼ੁਰੂ ਹੋਈ। ਉਸ ਉਸ ਵਿੱਚ ਜਿਹੜਾ ਪਹਿਲਾਂ ਸਟਾਰਟ ਤੇ ਜਿਹੜਾ ਵਾ ਅੱਠ ਬੱਸਾਂ ਟਰਾਇਲ ਦੇ ਬੇਸ ਤੇ ਚਲਾਈਆਂ ਗਈਆਂ। ਉਹਦੀ ਹੋਰ ਬੱਸਾਂ ਚਲਾਉਣ ਲਈ ਜਿਹੜਾ ਵਾ ਇੱਕ ਬੋਰਡ ਆਫ ਗਵਰਨਰਸ the meeting ਹੋਈ ਚੰਡੀਗੜ੍ਹ ਵਿਖੇ, ਜਿਸ ਵਿੱਚ ਸੱਠ ਬੱਸਾਂ ਚਲਾਉਣ ਦੀ ਪਲੱਸ ਟਿਕਟਿੰਗ ਦੀ ਅਪਰੂਵਲ ਦਿੱਤੀ ਗਈ, ਟਿਕਟਿੰਗ ਮਸ਼ੀਨਾਂ ਖਰੀਦਣ ਦੀ ਵੀ ਅਪਰੂਵਲ ਦਿੱਤੀ ਗਈ, ਪਰ ਉਹ ਸਾਰੇ ਕੰਮ ਨਹੀਂ ਹੋ ਸਕੇ ਬਜਟ ਦੀ ਘਾਟ ਕਰਕੇ। ਹੁਣ ਜਿਹੜਾ ਬਜਟ ਦੀ ਘਾਟ ਕਰਕੇ ਜਿਹੜਾ ਵਾ ਸਾਰੇ EMPLOYEES ਜਿਹੜੇ ਨੇ, ਉਹਨਾਂ ਦੀਆਂ ਦੋ ਦੋ ਮਹੀਨੇ ਦੀਆਂ ਤਨਖਾਹਾਂ ਵੀ ਪੈਂਡਿੰਗ ਨੇ, ਪਲੱਸ ਕੁਝ EMPLOYEES ਜਿਹੜੇ ਨੇ ਪਹਿਲਾਂ ਟੀਸੀ ਘਰ ਬਿਠਾਤੇ ਵੀ ਜਦੋਂ ਪ੍ਰੋਜੈਕਟ ਪੂਰੀ ਤਰ੍ਹਾਂ ਚੱਲੇਗਾ ਉਦੋਂ ਤੁਹਾਨੂੰ ਕਾਲ ਕਰ ਲਈ ਜਾਏਗੀ। ਹੁਣ ਜਿਹੜਾ ਫਿਰ ਦੁਬਾਰਾ ਬੱਸਾਂ ਚੱਲੀਆਂ, ਡਰਾਈਵਰਸ ਵੀ ਫ੍ਰੀ ਹੋ ਗਏ, ਵਰਕਸ਼ਾਪ ਸਟਾਫ ਵੀ ਫ੍ਰੀ ਹੋ ਗਿਆ, ਪਲੱਸ ਕੁਝ ਦਫ਼ਤਰੀ ਸਟਾਫ ਨੂੰ ਵੀ ਜਿਹੜਾ ਨੋਟਿਸ ਦੇ ਕੇ ਘਰ ਬਿਠਾ ਦਿੱਤਾ ਗਿਆ। ਤੇ ਇਸ ਦਾ ਜਿਹੜਾ ਵਾ ਮੀਟਿੰਗ ਦਾ ਜਿਹੜਾ ਵਾ ਕੋਈ ਵੀ ਅੱਗੋਂ ਜਿਹੜਾ ਵਾ ਫੁੱਲ ਫਲੈਜ ਬਜਟ ਦੇ ਹਿਸਾਬ ਨਾਲ ਕੋਈ ਰਿਸਪੌਂਸ ਨਹੀਂ ਮਿਲਿਆ। ਜਿਹੜਾ ਇਹ ਪ੍ਰੋਜੈਕਟ ਹੈ, ਇਹਨੂੰ ਹਮੇਸ਼ਾ ਬੰਦ ਕੀਤਾ ਜਾਂਦਾ ਹੈ ਵੀ ਇਹਦੀ ਕੋਈ ਆਮਦਨ ਨਹੀਂ ਹੈਗੀ। ਆਮਦਨ ਤੇ ਤਾਂ ਹੀ ਹੋਏਗੀ ਜੇ ਟਿਕਟਿੰਗ ਮਸ਼ੀਨਾਂ ਆ ਗਈਆਂ, ਟਿਕਟ ਕੱਟੀ ਜਾਏਗੀ। ਔਰ ਆਮਦਨ ਦੀ ਗੱਲ ਕਰੀਏ ਤੇ ਅਸੀਂ ਡੀਸੀ ਮੈਡਮ ਨੂੰ ਇਹ ਇੱਕ ਚਾਰਟ ਵੀ ਦਿੱਤਾ ਹੈ, ਜਿਸ ਵਿੱਚ ਅਸੀਂ ਦੱਸਿਆ ਵੀ ਇਹਦੇ 'ਚ ਕੋਈ ਘਾਟੇ ਵਾਲਾ ਕੰਮ ਕੋਈ ਨਹੀਂਗਾ। ਇਹ ਚਾਰਟ ਅਸੀਂ ਬਣਾਇਆ, ਉਸ ਦੇ ਵਿੱਚ ਇਹ ਵੀ ਉਹਨਾਂ ਨੂੰ ਦੱਸਿਆ ਹੈ ਕਿ ਸਾਲ ਦੋ ਹਜ਼ਾਰ ਤੇਈ ਵਿੱਚ ਪੰਜਾਬ ਸਰਕਾਰ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀਗਾ ਕਿ ਜੇ ਕੋਈ ਗੈਪ ਫੰਡਿੰਗ ਹੋਏਗੀ, ਕੋਈ ਫਾਈਨੈਂਸ਼ੀਅਲ ਗੈਪ ਹੋਏਗਾ ਬੀਆਰਟੀਐਸ ਮੈਟਰੋ ਪ੍ਰੋਜੈਕਟ ਦਾ, ਉਸ ਲਈ ਅਸੀਂ ਸੈਸ ਲਗਾਉਣ ਜਾ ਰਹੇ ਹਾਂ ਪੈਟਰੋਲ ਡੀਜ਼ਲ ਤੇ। ਉਹ ਸੈਸ ਜਿਹੜਾ ਨੱਬੇ ਪੈਸੇ ਦੇ ਹਿਸਾਬ ਨਾਲ ਲੱਗਿਆ ਹੈ, ਉਹ ਜਿਹੜਾ ਸੈਸ ਹੈ ਉਹਦੀ ਵੀ ਸਾਨੂੰ ਕਦੀ ਜਿਹੜਾ ਵਾ ਬੀਆਰਟੀਐਸ ਪ੍ਰੋਜੈਕਟ ਨੂੰ ਰਕਮ ਜਿਹੜੀ ਹੈ ਜਾਂ ਫਾਈਨੈਂਸ਼ੀਅਲ ਗੈਪ ਜਿਹੜਾ ਆ ਰਿਹਾ, ਉਹਨੂੰ ਹਾਲੇ ਤੱਕ ਪੂਰਾ ਨਹੀਂ ਕੀਤਾ ਗਿਆ। ਪਲੱਸ ਪਹਿਲਾਂ ਜਦੋਂ ਬੱਸਾਂ ਫੁੱਲ ਸਕੇਲ ਤੇ ਚੱਲਦੀਆਂ ਸੀਗੀਆਂ, ਉਦੋਂ ਕਿਰਾਇਆ ਚੱਲਦਾ ਸੀਗਾ ਪੰਜ, ਦਸ, ਪੰਦਰਾਂ, ਵੀਹ ਰੁਪਏ ਤੇ ਕੁਝ ਰਿਆਇਤਾਂ ਵੀ ਦਿੱਤੀਆਂ ਗਈਆਂ ਸੀ ਸਰਕਾਰ ਵੱਲੋਂ। ਐਰਕੀ ਜਿਹੜਾ ਵਾ, ਐਰਕੀ ਉਹ ਰਿਆਇਤਾਂ ਖਤਮ ਕਰਕੇ ਕਿਰਾਇਆ ਵੀ ਵਧਾਇਆ ਗਿਆ, ਜਿਸ ਨਾਲ ਸਾਨੂੰ ਅਗਰ ਟਿਕਟਿੰਗ ਹੁੰਦੀ ਹੈ ਤਾਂ ਉਹਦੇ ਨਾਲ ਇਨਕਮ ਵੀ ਹੋਣ ਦੇ ਚਾਂਸ ਨੇ, ਇਨਕਮ ਜ਼ਿਆਦਾ ਹੋਣ ਦੇ ਚਾਂਸ ਨੇ। ਸੋ ਇਹ ਸਾਰੀਆਂ ਗੱਲਾਂ ਅਸੀਂ ਡੀਸੀ ਮੈਡਮ ਨੂੰ ਦੱਸੀਆਂ ਨੇ। ਪਲੱਸ ਜਿਹੜਾ ਸਾਡਾ ਐਡਵਰਟਾਈਜ਼ਮੈਂਟ ਇੱਕ ਅੰਮ੍ਰਿਤਸਰ ਵਿੱਚ ਜਿਹੜਾ ਵਾ ਐਡਵਰਟਾਈਜ਼ਮੈਂਟ ਕੀਤੀ ਜਾ ਰਹੀ ਹੈ, ਜਿਹਦਾ ਠੇਕਾ ਦਿੱਤਾ ਗਿਆ ਸੀਗਾ ਇੱਕ ਠੇਕੇਦਾਰ ਨੂੰ, ਉਹਦੇ ਤੋਂ ਜਿਹੜਾ ਵਾ ਸਾਨੂੰ ਬੀ ਆਰ ਟੀ ਐਸ project ਨੂੰ ਵੀ ਵੀਹ ਲੱਖ ਰੁਪਈਆ ਮਹੀਨਾ ਸ਼ੇਅਰ ਆਉਂਦਾ ਪਿਆ, ਜਿਹੜਾ ਕਿ ਮਈ ਦੋ ਹਜ਼ਾਰ ਤੇਈ ਤੋਂ ਸਾਨੂੰ ਅੱਜ ਤੱਕ ਨਹੀਂ ਮਿਲਿਆ। ਉਹਦੇ ਅਮਾਉਂਟ ਜਿਹੜੀ ਹੈ ਤਕਰੀਬਨ ਕੋਈ ਸਾਢੇ ਚਾਰ ਕਰੋੜ ਰੁਪਏ ਦੇ ਕਰੀਬ ਬਣ ਗਈ ਹੈ। ਬਜਟ ਦੀ ਗੱਲ ਜਦੋਂ ਹੈੱਡ ਆਫਿਸ ਕੀਤੀ ਗਈ ਤੇ ਹੈੱਡ ਆਫਿਸ ਨੇ ਕਮਿਸ਼ਨਰ ਸਾਹਿਬ ਨੂੰ ਲਿਖਿਆ ਵੀ ਜਿਹੜਾ ਉਹ ਸਾਢੇ ਚਾਰ ਕਰੋੜ ਰੁਪਈਆ ਉਸ ਵਿੱਚੋਂ ਪੈਸੇ ਦਿੱਤੇ ਜਾਣ, ਇਹਨਾਂ ਦੀਆਂ ਤਨਖਾਹਾਂ ਦਿੱਤੀਆਂ ਜਾਣ ਜਾਂ ਹੋਰ ਫੁੱਟਕਲ ਖਰਚੇ ਜੋ ਹੋ ਗਏ ਉਹ ਪੂਰੇ ਕੀਤੇ ਜਾਣ।
ਡੀਸੀ ਸਾਹਿਬ ਨੇ ਕੀ ਆਸ਼ਵਾਸਨ ਦਵਾਇਆ ਜੀ?
ਡੀਸੀ ਸਾਹਿਬ ਨੇ ਇਹੀ ਆਸ਼ਵਾਸਨ ਦਵਾਇਆ ਕਿ ਜਿਹੜੀ ਅੱਜ ਸ਼ਾਮੀ ਚਾਰ ਵਜੇ ਮੀਟਿੰਗ ਆ, ਆਪਾਂ ਉਹਦੇ 'ਚ ਪੂਰਾ ਇਸ ਗੱਲ ਦਾ ਧਿਆਨ ਰੱਖਾਂਗੇ ਤੇ ਅਸੀਂ ਨਾਲ ਇਹ ਵੀ ਬੇਨਤੀ ਕੀਤੀ ਹੈ ਕਿ ਬੀ ਆਰ ਟੀ ਐਸ project ਨੂੰ ਚਲਾਇਆ ਜਾਏ, ਜੋ ਕਿ ਅੰਮ੍ਰਿਤਸਰ ਵਾਸੀਆਂ ਲਈ ਬੜੀ ਵੱਡੀ ਸਹੂਲਤ ਹੈ। ਸਕੂਲੀ ਬੱਚੇ, ਕਾਲਜ ਬੱਚੇ, ਸੀਨੀਅਰ ਸਿਟੀਜ਼ਨਸ, ਇਹੋ ਜਿਹੀ ਬੱਸ ਸਰਵਿਸ ਜਿਹੜੀ ਹੈ ਅੰਮ੍ਰਿਤਸਰ 'ਚ ਪਹਿਲੀ ਵਾਰੀ ਮਿਲੀ ਹੈ, ਜਿਹੜੀ ਕਿ ਬੜੀ ਕੰਫਰਟੇਬਲ, ਇਕਨੋਮਿਕਲ। ਆਪਾਂ ਗੱਲ ਕਰੀਏ ਤੇ ਜਿਹੜੇ ਸਰਕਾਰੀ ਸਕੂਲਾਂ 'ਚ ਬੱਚੇ ਪੜ੍ਹਦੇ ਨੇ, ਉਹਨਾਂ ਦੇ ਪਰਿਵਾਰ ਕੋਲ ਬੱਚਿਆਂ ਨੂੰ ਭੇਜਣ ਲਈ ਕਿਰਾਏ ਲਈ ਇੰਨੇ ਪੈਸੇ ਨਹੀਂ ਹੈਗੇ। ਉਸ ਦਾ ਫਾਇਦਾ ਜਿਹੜਾ ਉਹ ਬੱਚਿਆਂ ਨੂੰ ਬੜਾ ਮਿਲਿਆ ਸੀਗਾ। ਉਹ ਅਸੀਂ ਉਹਨਾਂ ਨੂੰ ਕਿਹਾ ਵਾ ਵੀ ਇਹ ਜਿਹੜੀਆਂ ਸਾਰੀਆਂ ਗੱਲਾਂ ਧਿਆਨ 'ਚ ਰੱਖਦੇ ਹੋਏ ਬੀ ਆਰ ਟੀ ਐਸ ਬੱਸਾਂ ਨੂੰ ਮੁੜ ਚਲਾਇਆ ਜਾਏ, ਤਾਂ ਕਿ ਅੰਮ੍ਰਿਤਸਰ ਵਾਸੀਆਂ ਨੂੰ ਜਿਹੜੀ ਸਹੂਲਤ ਮਿਲਦੀ ਰਹੇ ਤੇ ਨਾਲ ਨਾਲ ਜਿਹੜਾ ਸੱਤ ਸੌ ਪਰਿਵਾਰ ਇਹਦੇ ਸੱਤ ਸੌ ਆਦ ਵਰਕਰਸ ਕੰਮ ਕਰ ਰਹੇ ਨੇ, ਉਹਨਾਂ ਦਾ ਪਰਿਵਾਰ ਵੀ ਇਹਦੇ ਉੱਪਰ ਹੀ ਬੇਸ ਹੈ ਤੇ ਉਸ ਨੂੰ ਜਿਹੜਾ ਧਿਆਨ 'ਚ ਰੱਖਿਆ ਜਾਵੇ ਤੇ ਬੀ ਆਰ ਟੀ ਐਸ ਬੱਸਾਂ ਦੁਬਾਰਾ ਚਲਾਈਆਂ ਜਾਣ।
ਹਾਂਜੀ ਸਰ, ਆਪਣਾ ਨਾਮ ਦੱਸ ਦਿਓ।
ਸਰ, ਮੇਰਾ ਨਾਮ ਕਮਲ ਹੈ, ਮੈਂ ਬੀ ਆਰ ਟੀ ਐਸ ਵਿੱਚ ਵਰਕਸ਼ਾਪ ਸੁਪਰਵਾਈਜ਼ਰ ਹਾਂ ਜੀ। ਅਸੀਂ ਬੀ ਆਰ ਟੀ ਐਸ ਨੂੰ ਚਲਾਉਣ ਬਾਰੇ ਮੰਗ ਪੱਤਰ ਮੈਮ ਨੂੰ ਦਿੱਤਾ ਸੀ, ਡੀ ਸੀ ਮੈਮ ਨੂੰ। ਅਸੀਂ ਇਹਨਾਂ ਨੂੰ ਮਿਲ ਲਿਆ ਕਿ ਅਸੀਂ ਇਹੋ ਹੀ ਬੇਨਤੀ ਕੀਤੀ ਹੈ ਕਿ ਮੈਮ, ਇਹ ਸਾਡੇ ਪ੍ਰੋਜੈਕਟ ਨੂੰ ਚਲਾਇਆ ਜਾਵੇ, ਕਿਉਂਕਿ ਇਹ ਹਾਲੇ ਸਿਰਫ ਦਸ ਪੰਦਰਾਂ ਦਿਨ ਤੋਂ ਹੀ ਬੰਦ ਹੋਇਆ ਹੈ, ਨਹੀਂ ਤਾਂ ਪਹਿਲਾਂ ਚੱਲ ਰਿਹਾ ਸੀ ਇਹ ਪ੍ਰੋਜੈਕਟ। ਸੱਤ ਅੱਠ ਬੱਸਾਂ ਅਸੀਂ ਚਲਾ ਰਹੇ ਸੀ। ਅਸੀਂ ਅੱਗੋਂ ਵੀ ਹਾਈ ਅਥਾਰਟੀ ਨੂੰ ਵੀ ਕਿਹਾ ਹੈ ਕਿ ਸਾਨੂੰ ਬੱਸਾਂ ਦੀ ਗਿਣਤੀ ਵਧਾਉਣ, ਹੋਰ ਬੱਸਾਂ ਨੂੰ ਅਸੀਂ ਪੰਦਰਾਂ ਵੀਹ ਕਰਕੇ, ਦਸ ਦਸ ਕਰਕੇ ਬੱਸਾਂ ਹੀ ਵਧਾਈ ਜਾਈਏ, ਪਰ ਅਚਾਨਕ ਫੰਡ ਦੀ ਵਜ੍ਹਾ ਕਾਰਨ ਇਹ ਪ੍ਰੋਜੈਕਟ ਬੰਦ ਹੋ ਗਿਆ ਤੇ ਅਸੀਂ
ਸਮਝ ਸਮਝ ਇੱਕ ਪਰਿਵਾਰ ਜਿਹੜਾ ਹੁੰਦਾ ਕ- ਕੰਮ ਕਰਦਾ, ਬਾਕੀ ਦਾ ਸਾਰਾ ਪਰਿਵਾਰ ਚੱਲਦਾ, ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ?
ਸਰ, ਬਹੁਤ ਜ਼ਿਆਦਾ ਜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਅਸੀਂ ਤੇ ਸਾਰੇ ਹੀ ਅਜੇ ਯੰਗ ਯੰਗ ਹੀ ਹਾਂ ਜੀ। ਅਸੀਂ ਤਾਂ ਇੱਥੇ ਹੀ ਆਪਣੇ ਅੱਠ ਅੱਠ ਦਸ ਸਾਲਾਂ ਨੂੰ ਹੋ ਗਏ ਇੱਥੇ ਕੰਮ ਕਰਦੇ। ਅਸੀਂ ਹੁਣ ਇਸ ਤੋਂ ਇਲਾਵਾ ਹੋਰ ਜੇ ਕਿਤੇ ਕਰਦੇ ਹਾਂ ਜਾ ਕੇ ਕੰਮ, ਉਹਦੇ ਲਈ ਤਾਂ ਸਾਨੂੰ ਪਹਿਲੇ ਕਰਨਾ ਪਏਗਾ ਨਾ ਜੀ, ਕਿਤੇ ਜਾ ਕੇ ਅਪਲਾਈ ਕਰਨਾ ਪਏਗਾ। ਸਾਡੀਆਂ ਉਮਰਾਂ ਵੀ ਉਸ ਹਿਸਾਬ ਨਾਲ ਹੋ ਚੁੱਕੀਆਂ ਹੋਈਆਂ ਕਿ ਅਸੀਂ ਜੇ ਕਿਤੇ ਅਪਲਾਈ ਕਰਦੇ ਹਾਂ ਤਾਂ ਸਾਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਇਸ ਲਈ।
ਹੁਣ ਡੀਸੀ ਸਾਹਿਬ ਨੇ ਕੀ ਆਸ਼ਵਾਸਨ ਦਵਾਇਆ ਜੀ ਤੁਹਾਨੂੰ?
ਮੈਮ ਦੀ ਅੱਜ ਚਾਰ ਵਜੇ ਮੀਟਿੰਗ ਹੈ, ਬੀ ਆਰ ਟੀ ਐਸ ਦੇ ਸੰਬੰਧੀ, ਤੇ ਮੈਮ ਨੇ ਆਸ਼ਵਾਸਨ ਦਿੱਤਾ ਕਿ ਇਸ ਨੂੰ ਅਸੀਂ ਅੱਗੇ ਚਲਾਵਾਂਗੇ ਪ੍ਰੋਜੈਕਟ ਨੂੰ।
ਸਮਝਦੇ ਨਾ ਸਾਰਿਆਂ ਦਾ ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਜੀ ਜਿਹੜੇ ਪੰਦਰਾਂ
ਇਹਦੇ ਨਾਲ ਸਾਨੂੰ ਤਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ, ਬਾਹਰ ਆਮ ਪਬਲਿਕ, ਸਕੂਲ ਸਕੂਲ ਦੇ ਬੱਚਿਆਂ ਨੂੰ, ਕਾਲਜ ਦੇ ਬੱਚਿਆਂ ਨੂੰ, ਮਤਲਬ ਸੀਨੀਅਰ ਸਿਟੀਜ਼ਨ ਨੂੰ ਬਹੁਤ ਜ਼ਿਆਦਾ ਹੀ ਪ- ਮਤਲਬ ਇੰਨਾ ਹੀ ਇਫੈਕਟ ਹੋ ਗਿਆ, ਕਈ ਬੱਚੇ ਤਾਂ ਸਕੂਲ ਜਾਣੇ ਛੱਡ ਗਏ ਛੇਹਰਟੇ ਵਾਲੇ ਸਾਈਡ।
ਸਮਝਦੇ ਨਾ ਬੱਸਾਂ ਨੂੰ ਲੋਕਾਂ ਨੂੰ ਬੱਸਾਂ ਦਾ ਲੋਕਾਂ ਨੂੰ ਲਾਭ ਹੈਗਾ ਸਰ?
ਬਿਲਕੁਲ ਜੀ, ਬਿਲਕੁਲ। ਅਸੀਂ ਹੁਣ ਤੱਕ ਸਰਵਿਸ ਫ੍ਰੀ ਦੇ ਰਹੇ ਸੀ।
ਹਾਂ
ਸਾਨੂੰ ਨੋਟੀਫਿਕੇਸ਼ਨ ਵੀ ਜਾਰੀ ਹੋ ਚੁੱਕਿਆ ਹੈ ਟਿਕਟਾਂ ਦਾ ਕਿ ਜਿਹਦੇ ਵਿੱਚ ਟਿਕਟ ਦਾ ਰੇਟ ਦਸ, ਵੀਹ ਤੇ ਤੀਹ ਹੈ। ਉਹ ਅਸੀਂ ਹਲੇ ਰੇਟ ਚਾਲੂ ਨਹੀਂ ਕੀਤਾ। ਅਸੀਂ ਟਿਕਟ ਮਸ਼ੀਨਾਂ ਦੀ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਸਾਨੂੰ ਟਿਕਟ ਮਸ਼ੀਨਾਂ ਦੀ ਵੀ ਅਪਰੂਵਲ ਮਿਲ ਜੇ, ਜਿਹੜੀ ਕਿ ਹਾਈ ਅਥਾਰਟੀ ਨੂੰ ਅਸੀਂ ਭੇਜਿਆ ਲਿਖ ਕੇ ਕਿ ਸਾਨੂੰ ਮਸ਼ੀਨਾਂ ਖਰੀਦਣ ਦੀ ਪ੍ਰਵਾਨਗੀ ਦਿੱਤੀ ਜਾਵੇ।
ਕਿੰਨੇ ਮੈਂਬਰ ਹੈਗੇ ਜੀ ਜਿਹੜੇ?
ਅਸੀਂ ਟੋਟਲ ਮਿਲਾ ਕੇ ਚੱਲੀਏ ਤਾਂ ਇਸ ਟਾਈਮ ਦੋ ਸੌ ਮੈਂਬਰ ਤਾਂ ਹੈ ਹੀ ਹੈ ਜੀ, ਤੇ ਜਿਹੜੇ ਆ ਸਾਡੇ ਪਹਿਲੇ ਜਿਹੜੇ ਡਰਾਈਵਰ ਸੀ, ਉਸ ਤੋਂ ਬਾਅਦ ਗਾਰਡ ਸੀ, ਉਸ ਤੋਂ ਬਾਅਦ ਆਪਣੇ ਟੀਸੀ, ਇਹ ਟੋਟਲ ਮਿਲਾ ਕੇ ਸੱਤ ਸੌ ਬੰਦੇ ਦੀ ਸਟਰੈਂਥ ਬਣ ਜਾਂਦੀ ਸੀ ਜਿਹੜੇ EMPLOYEES ਦੀ।
ਸਮਝੋ ਸਾਰਿਆਂ ਦਾ ਰੋਜ਼ਗਾਰ ਜਿਹੜਾ ਬੰਦ ਹੋ ਗਿਆ।
ਬਿਲਕੁਲ ਜੀ। ਚਾਹਾਂਗੇ ਕਿ ਜੋ ਬੇਨਤੀ ਕੀਤੀ ਹੈ ਮੈਮ ਨੂੰ ਕਿ ਇਹ ਪ੍ਰੋਜੈਕਟ ਨੂੰ ਦੁਬਾਰਾ ਸ਼ੁਰੂ ਕੀਤਾ ਜਾਵੇ ਔਰ ਅਸੀਂ ਇਸ ਨੂੰ ਬਹੁਤ ਹੀ ਵਧੀਆ ਢੰਗ ਨਾਲ ਚਲਾਵਾਂਗੇ ਜੇ ਸਾਨੂੰ ਦੁਬਾਰਾ ਇਹ ਮੌਕਾ ਦਿੱਤਾ ਜਾਂਦਾ। ਇਸ ਨੂੰ ਪਹਿਲਾਂ ਵੀ ਬਹੁਤ ਵਧੀਆ ਢੰਗ ਨਾਲ ਹੀ ਚਲਾਇਆ ਹੈ। ਹੁਣ ਅਸੀਂ ਵੀ ਇਹਨੂੰ ਸੱਤ ਮਹੀਨਿਆਂ ਤੋਂ ਸਰਵਿਸ ਦੇ ਰਹੇ ਸੀ ਤੇ ਜਿਸ ਕਾਰਨ ਅਸੀਂ ਇਸ ਨੂੰ ਅੱਗੇ ਵੀ ਜਦੋਂ ਚਲਾਵਾਂਗੇ, ਇਸ ਤੋਂ ਵੀ ਵਧੀਆ ਸਰਵਿਸ ਦਾਂਗੇ। ਸਾਡੀ ਇਸ ਟਾਈਮ ਵੀ ਜੇ ਦੇਖਿਆ ਜਾਵੇ, ਜੇ ਪਿਛਲੇ ਸੱਤ ਮਹੀਨਿਆਂ ਤੋਂ ਸਿਰਫ ਇੱਕ ਪਰਸੈਂਟ ਬ੍ਰੇਕਡਾਊਨ ਸੀ, ਜ਼ੀਰੋ ਐਕਸੀਡੈਂਟ ਸੀ, ਜਿਹਦੇ ਨਾਲ ਅਸੀਂ ਆਮ ਪਬਲਿਕ ਨੂੰ ਤੇ ਸੇਵਾ ਦਾ ਵਧੀਆ ਮੌਕਾ ਦੇ ਹੀ ਰਹੇ ਸੀ। ਇਸ ਨਾਲ ਜਿਹੜੇ ਬੰਦੇ ਜਿਹੜੇ ਆਮ ਟ੍ਰੈਫਿਕ ਵੀ ਜਿਹੜੀ ਹੈਗੀ ਹੈ, ਉਹਦੇ 'ਚ ਵੀ ਜਿੱਦਾਂ ਲੋਕ ਆਪਣੇ ਮੋਟਰਸਾਈਕਲ, ਕਾਰਾਂ ਲੈ ਕੇ ਜਾਂਦੇ ਸੀ, ਉਹਨਾਂ ਨੂੰ ਵੀ ਜਿਵੇਂ ਇੰਡੀਆ ਗੇਟ ਤੋਂ ਆਪਣੇ ਐਂਟਰੀ ਗੇਟ ਤੋਂ ਇੰਡੀਆ ਗੇਟ ਜਾਂਦੇ ਸੀ, ਕਈ ਜਾਂਦੇ ਸੀ ਮਤਲਬ ਡਿਪਾਰਟਮੈਂਟ ਦੇ ਅ, ਸਕੂਲ ਆ ਜਿਹੜੇ ਮਤਲਬ ਮੰਨ ਕੇ ਚੱਲੋ ਕਿ ਜਿੱਦਾਂ ਕੋਈ EMPLOYEES ਹੋ ਗਏ, ਉਹ ਆਪਣੇ ਕੀ ਕਰਦੇ ਸੀ, ਉਹ ਗੱਡੀਆਂ ਆਪਣੀਆਂ ਲਾਸਟ ਪੁਆਇੰਟ ਤੇ ਲਗਾ ਦਿੰਦੇ ਸੀ, ਬੱਸ ਵਿੱਚ ਬੈਠ ਕੇ ਸਫ਼ਰ ਕਰਦੇ ਹੁੰਦੇ ਸੀ।
ਸਮਝੋ ਸਾਰਿਆਂ ਨੂੰ ਜਿਹੜਾ ਬੱਚੇ ਵੀ ਸਾਰਿਆਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਕੀ ਨਾਂ ਜੀ ਤੁਹਾਡਾ?
ਮਾਈਸੈਲਫ ਗੀਤਾਂਜਲੀ ਸ਼ਰਮਾ, ਮੈਂ ਮੈਟਰੋ ਸਟਾਫ ਵਿੱਚ ਟੀਸੀ ਡਿਪਾਰਟਮੈਂਟ ਵਿੱਚ ਸੀਗੀ ਤੇ ਐਕਚੁਅਲੀ ਇਹਨਾਂ ਨੇ ਇੱਕਦਮ ਹੀ ਬੱਸਾਂ ਬੰਦ ਕਰ ਦਿੱਤੀਆਂ ਨੇ ਜਿਹੜੇ ਕਿ ਔਨ ਰੂਟ ਸੀਗੀਆਂ। ਪਹਿਲਾਂ ਇੱਕ ਵਾਰੀ ਸਾਨੂੰ ਸਾਰਿਆਂ ਨੂੰ ਝਾਂਸੇ ਵਿੱਚ ਲੈ ਕੇ ਇਹਨਾਂ ਨੇ ਬੱਸਾਂ ਰੀਕੰਟੀਨਿਊ ਕੀਤੀਆਂ ਸੀਗੀਆਂ, ਬਟ ਥੋੜੇ ਸਮੇਂ ਲਈ ਉਹ ਕੰਟੀਨਿਊ ਕਰਕੇ ਫਿਰ ਉਹਨਾਂ ਨੇ ਕਲੋਜ਼ ਕਰ ਦਿੱਤੀਆਂ ਨੇ। ਇਹ ਬਹੁਤ ਹੀ ਗਲਤ ਗੱਲ ਕੀਤੀ ਗਈ ਹੈ ਕਿਉਂਕਿ ਇਹਦੇ ਨਾਲ ਬਹੁਤ ਲੋਕਾਂ ਦਾ ਰੋਜ਼ਗਾਰ ਚੱਲਦਾ ਸੀ ਤੇ ਬਹੁਤ ਜ਼ਿਆਦਾ ਲੋਕੀ, ਬੱਚੇ ਯਾਨੀ ਕਿ ਸਕੂਲਾਂ ਦੇ ਸਫ਼ਰ ਕਰ ਰਹੇ ਸੀ, ਜੋ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਕਠਿਨਾਈਆਂ ਦਾ ਸਾਹਮਣਾ ਕਰ ਰਿਹਾ ਕਰਨਾ ਪੈ ਰਿਹਾ ਹੈ। ਇਹ ਸਾਡੀ ਇਹਦੇ ਵਿੱਚ ਬਹੁਤ ਜ਼ਿਆਦਾ ਸਟਾਫ ਸੀ ਜਿਹੜਾ ਇਸ ਇੱਕ ਇਹ ਬੱਸਾਂ ਬੰਦ ਹੋਣ ਨਾਲ ਯਾਨੀ ਕਿ ਬੇਰੋਜ਼ਗਾਰ ਹੋ ਰਿਹਾ ਹੈ ਤੇ ਮੇਰੀ ਬਸ ਸਰਕਾਰ ਨਾਲ ਇਹੀ ਦਰਖਾਸਤ ਹੈ ਕਿ ਜਲਦ ਤੋਂ ਜਲਦ ਇਹ ਬੱਸਾਂ ਔਨ ਰੂਟ ਕੀਤੀਆਂ ਜਾਣ। ਸਰ, ਸਭ ਕੁਛ ਹੀ ਇਹਨਾਂ ਤੇ ਡਿਪੈਂਡ ਸੀਗਾ ਰੋਜ਼ਗਾਰ ਵੀ। ਇਹਨਾਂ ਅੱਗੇ ਬਸ ਇੱਕ ਇਹੀ ਰਿਕੁਐਸਟ ਹੈ ਕਿ ਜਿਹੜੀਆਂ ਬੱਸਾਂ ਪਹਿਲਾਂ ਚੱਲ ਰਹੀਆਂ ਸੀ, ਸੇਮ ਉਸੇ ਤਰ੍ਹਾਂ ਹੀ ਚਲਾਈਆਂ ਜਾਣ, ਕਿਉਂਕਿ ਇਹਦੇ 'ਚ ਬਹੁਤ ਸਾਰੇ ਯਾਤਰੀ ਜਿਹੜੇ ਸੀ ਸਫ਼ਰ ਕਰ ਰਹੇ ਸੀ ਤੇ ਬਹੁਤ ਅੱਛੀ ਇਨਕਮ ਆ ਵੀ ਰਹੀ ਸੀ ਸਰਕਾਰ ਨੂੰ। ਬਟ ਪਤਾ ਨਹੀਂ ਕਿਉਂ, ਕੀ ਰੀਜ਼ਨ ਹੈ ਸਰਕਾਰ ਦਾ ਕੀ ਹੈ ਕਿ ਜਿਹੜਾ ਇਹਨਾਂ ਨੇ ਇੱਕਦਮ ਬੱਸਾਂ ਬੰਦ ਕਰ ਦਿੱਤੀਆਂ ਗਈਆਂ। ਅੰਦਰ ਜਾ ਕੇ ਆਏ ਹਾਂ ਮੈਮ ਕੋ, ਡੀਸੀ ਮੈਮ ਕੋ, ਤੇ ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਹਾਂ ਵੀ ਬੱਸਾਂ ਜ਼ਰੂਰ ਔਨ ਰੂਟ ਕੀਤੀਆਂ ਜਾਣਗੀਆਂ ਤੇ ਅਸੀਂ ਚਾਹੁੰਦੇ ਹਾਂ ਕਿ ਜੋ ਸਾਨੂੰ ਉਹਨਾਂ ਨੇ ਐਕਸਪਲੇਨ ਕੀਤਾ, ਦੱਸਿਆ ਗਿਆ ਤੇ ਬੱਸਾਂ ਵੀ ਔਨ ਰੂਟ ਆਉਣ। ਉਹ ਸਾਡੇ ਵਾਸਤੇ ਜੋ ਮਦਦ ਕਰ ਰਹੇ ਨੇ, ਵੱਧ ਤੋਂ ਵੱਧ ਸਾਡੀ ਹੈਲਪ ਕਰਨ ਤੇ ਬੱਸਾਂ ਨੂੰ ਔਨ ਰੂਟ ਲਿਆਇਆ ਜਾਵੇ।